ਗੁਰੂ ਕੇ ਸਿੱਖੋ, ਕਰਮ ਚੰਗੇ ਹੋਣ ਬੰਦੇ ਦਾ ਢੋ ਢੁਕ ਜਾਂਦਾ ਜੇ, ਕਰਮ ਮਾੜੇ ਹੋਣ ਤੇ ਇਹੋ ਜੀ ਜਗ੍ਹਾ ਤੇ ਪ੍ਰਮਾਤਮਾ ਸੁੱਟਦਾ, ਢੋਈ ਨਹੀਂ ਜੇ ਮਿਲਦੀ। ਗੋਇੰਦਵਾਲ ਦੀ ਨਗਰੀ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਜੇ ਖਡੂਰ ਸਾਹਿਬ, ਜਿੱਥੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤਪਿਆਣੇ ਦੀ ਧਰਤੀ ਤੇ ਤਪ ਕਰਦੇ ਸਨ। ਉੱਥੋਂ ਦਾ ਰਹਿਣ ਵਾਲਾ ਚੌਧਰੀ, ਹੁਣ ਆਪਾਂ ਕਹਿੰਦੇ ਨਾ ਵੀ ਸਾਡਾ ਕਿਹੜਾ ਕਾਕਾ ਲੱਗਾ, ਲੱਗਾ ਤੇ ਗੁਆਂਢੀਆਂ ਦਾ ਲੱਗਾ ਤੇ ਵੇਚਦਾ ਕੌਣ ਹੈ? ਠੇਠਰ ਦਾ ਪਤਾ ਵੀ ਹੈ ਵੀ ਪਿੰਡ 'ਚ ਵੇਚਦਾ ਕੌਣ ਹੈ, ਬੰਦੇ ਫੜਦੇ ਹੀ ਨਹੀਂ। ਗੁਰੂ ਕੇ ਸਿੱਖੋ, ਇਹ ਅੱਗ ਜੰਗਲ ਦੀ ਤਰ੍ਹਾਂ ਵੱਧਦੀ ਜਾਵੇਗੀ। ਤੁਸੀਂ ਨਹੀਂ ਮਰਦੋ ਖਲੋਗੇ ਤੇ ਕੌਣ ਖਲੋਵੇਗਾ? ਚੌਲ ਖਾਣਿਆਂ ਥੋੜੀ ਖਲੋਣਾ ਹੈ। ਆ ਬੰਬ ਚੱਲੇ, ਸਾਰੀਆਂ ਟ੍ਰੇਨਾਂ ਭਰ ਕੇ ਪਿੱਛੇ ਨੂੰ ਚਲੀਆਂ ਗਈਆਂ, ਇਹਨਾਂ ਥੋੜੀ ਖਲੋਣਾ ਹੈ। ਖਲੋਣਾ ਤੁਹਾਨੂੰ ਪੈਣਾ। ਤੇ ਬੱਚੇ ਨੇ ਤੁਹਾਡੇ ਬਾਈ ਬਾਈ ਸਾਲ ਪਾਲ ਕੇ, ਮੈਂ ਤਾਂ ਹੈਰਾਨ ਆ ਵੀ ਤੁਸੀਂ ਇਹਨਾਂ ਚਵਲਾਂ ਨੂੰ ਦੇ ਕਿਵੇਂ ਦਿੰਦੇ ਹੋ, ਪਿੰਡ ਦੇ ਵਿੱਚ ਗੰਦ ਆਉਣ ਕਿਵੇਂ ਦਿੰਦੇ ਹੋ? ਇੱਕ ਲੱਕ ਬੰਨ ਕੇ ਤੁਰੋ ਨਾ। ਸਰਕਾਰਾਂ ਕੁਝ ਕਰਦੀਆਂ ਜੇ, ਇਹ ਗੋਂਗਲੂ ਤੋਂ ਮਿੱਟੀ ਝਾੜਦੀਆਂ ਨੇ ਤੇ ਜਿਹੜੇ ਕਰਦੇ ਨੇ ਉਹਨਾਂ ਨੂੰ ਡਿਬਲੂਗੜ੍ਹ ਵਿਖਾ ਦਿਆ ਕਰਦੇ ਨੇ। ਏਦਾਂ ਨਾ ਕਰੋ, ਤਕੜੇ ਹੋ, ਆਪਣੇ ਪਿੰਡ ਦੀ ਰਾਖੀ ਆਪ ਕਰੋ। ਜਿਹੜੇ ਆਪਣੇ ਪਿੰਡ ਦੀ ਰਾਖੀ ਕਰਦੇ ਨੇ, ਗਿਆਨ ਦਾ ਦੀਵਾ ਉਹਨਾਂ ਦੇ ਅੰਦਰ ਚੱਲਦਾ ਜੇ। ਬਾਰਾਂ ਸਾਲ ਦਾ ਬੱਚਾ ਹੱਥ ਤੇ ਦੀਵਾ ਜਗਾ ਕੇ ਤੁਰਿਆ ਆਉਂਦਾ ਤੇ ਕੋਈ ਸਾਧੂ ਮਿਲ ਪਿਆ। ਉਹਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਗਾੜੀਓਂ ਆਖਿਆ, ਬਾਬਾ ਜੀ ਧਰਮਸ਼ਾਲਾ ਦੇ ਵਿੱਚੋਂ। ਸਾਧੂ ਨੇ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਆਖਿਆ, ਜੀ ਧਰਮਸ਼ਾਲਾ ਚੋਂ। ਤੀਜੀ ਵਾਰ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹ ਕਹਿੰਦਾ, ਬਾਬਾ ਜੀ ਆਦੀਵਾਸੀ ਲੋਕ ਸਾਂ, ਪੱਥਰ ਤੇ ਪੱਥਰ ਨੂੰ ਘਸਾ ਕੇ ਅੱਗ ਕੱਢਦੇ ਸਾਂ, ਮਸੀ ਦਿਨੀ ਪੱਥਰ ਗਰਮ ਹੁੰਦਾ ਸੀ, ਫਿਰ ਉਹਦੇ ਤੇ ਸੁੱਕੇ ਕੱਖ ਰੱਖ ਕੇ ਫੂਕ ਮਾਰਦੇ ਸਾਂ, ਅੱਗ ਬਲ ਜਾਂਦੀ, ਸਾਰਾ ਸ਼ਹਿਰ ਹੀ ਪੱਥਰ ਤੇ ਪੱਥਰ ਘਸਾਈ ਜਾਂਦਾ ਸੀ। ਬੁੱਧੀਵਾਨ ਲੋਕ ਇਕੱਠੇ ਹੋਏ, ਸਾਡੇ ਕੋਲ ਜੰਗਲ ਬੇਸ਼ੁਮਾਰ ਹੈ, ਜੰਗਲ ਕੱਟਿਆ ਗਿਆ, ਧਰਮਸ਼ਾਲਾ ਤਿਆਰ ਕੀਤੀ ਗਈ, ਉਹਦੇ ਵਿੱਚ ਲੱਕੜਾਂ ਭਰ ਦਿੱਤੀਆਂ ਗਈਆਂ ਤੇ ਘਰ ਪ੍ਰਤੀ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਗਈ, ਲੱਕੜ ਤੇ ਲੱਕੜ ਨੂੰ ਰੱਖੀ ਜਾਂਦਾ ਤੇ ਸਾਰਾ ਸ਼ਹਿਰ ਉੱਥੋਂ ਅੱਗ ਲੈ ਕੇ ਆਉਂਦਾ ਹੈ। ਮੈਂ ਵੀ ਉੱਥੋਂ ਲੈ ਕੇ ਆਇਆ ਹੈ ਬਾਬਾ, ਮੈਂ ਪ੍ਰਕਾਸ਼ ਧਰਮਸ਼ਾਲਾ ਚੋਂ ਲੈ ਕੇ ਆਇਆ ਹੈ। ਜਦੋਂ ਚੌਥੀ ਵੇਰਾ ਸੰਤ ਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਕਹਿੰਦੇ ਬਾਰਾਂ ਸਾਲ ਦੇ ਬੱਚੇ ਬੱਚੇ ਨੇ ਪੱਲੂ ਮਾਰ ਕੇ ਦੀਵਾ ਬੁਝਾ ਦਿੱਤਾ। ਬਾਬਾ ਮੈਨੂੰ ਨਹੀਂ ਪਤਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਮੈਨੂੰ ਦੱਸ ਕੇ ਤਾਂ ਜਾ ਪ੍ਰਕਾਸ਼ ਗਿਆ ਕਿੱਥੇ ਹੈ। ਜਾਈ ਨਾ, ਮੈਨੂੰ ਦੱਸ ਕੇ ਜਾਈ ਪ੍ਰਕਾਸ਼ ਗਿਆ ਕਿੱਥੇ ਹੈ। ਹੁਣ ਸਾਧੂ ਦੇ ਗਲ ਵਕੜੀ ਪੈ ਗਈ ਵੀ ਕਰਾਂ ਕੀ, ਉਹ ਬਾਰਾਂ ਸਾਲ ਦਾ ਕਾਕਾ ਘੇਰ ਕੇ ਪੈ ਗਿਆ ਹੈ। ਮੈਨੂੰ ਨਹੀਂ ਪਤਾ ਬਾਬਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਤੂੰ ਦੱਸ ਪ੍ਰਕਾਸ਼ ਗਿਆ ਕਿੱਥੇ ਹੈ। ਕਹਿੰਦੇ ਸਾਧੂ ਪੂਰਾ ਭਾਂਡਾ ਸੀ, ਆਟੇ ਮੰਗ ਸਾਧ ਥੋੜੀ ਸੀ, ਤਤ ਬੇਤਾ ਸੀ, ਬੰਦਗੀ ਵਾਲਾ ਸੀ, ਜਿਹਦੀ ਬਾਬਤ ਗੁਰਬਾਣੀ ਕਹਿੰਦੀ ਸੰਤ ਅਨੰਤੇ ਅੰਤਰ ਨਾਹੀ। ਉਹਨੇ ਕਲਾਵੇ ਚ ਲਿਆ, ਕਹਿੰਦਾ ਕਾਕਾ ਅੱਗ ਅੰਗੀਠੀ ਚ ਬਾਲ ਦਿੱਤੀ ਜਾਵੇ, ਅੱਗ ਚੁੱਲ੍ਹੇ 'ਚ ਬਾਲ ਦਿੱਤੀ ਜਾਵੇ, ਅੱਗ ਉਤਾਂਹ ਨੂੰ ਜਾਂਦੀ ਹੈ। ਬਾਰਾਂ ਸਾਲ ਦੇ ਬੱਚੇ ਨੇ ਪੁੱਛਿਆ, ਬਾਬਾ ਅੱਗ ਉਤਾਂਹ ਨੂੰ ਕਿਉਂ ਜਾਂਦੀ ਹੈ? ਉਹਨੇ ਆਖਿਆ, ਪੁੱਤਰਾ ਇਹਦਾ ਮੇਨ ਧੁਰਾ ਸੂਰਜ ਹੈ ਤੇ ਜਿੰਨਾ ਚਿਰ ਤੱਕ ਅੱਗ ਸੂਰਜ ਵਿੱਚ ਅਭੇਦ ਨਹੀਂ ਹੁੰਦੀ ਓਨਾ ਚਿਰ ਸ਼ਾਂਤੀ ਨਹੀਂ ਪਾਉਂਦੀ। ਪਾਣੀ ਪਹਾੜ ਵਿੱਚੋਂ ਆਵੇ, ਪਾਣੀ ਨਦੀ ਵਿੱਚੋਂ ਆਵੇ, ਪਾਣੀ ਕਿਸੇ ਦਰਿਆ ਦਾ ਕੰਢਾ ਟੁੱਟ ਜਾਵੇ ਤੇ ਪਾਣੀ ਨਿਵਾਣ ਵਾਲੇ ਪਾਸੇ ਨੂੰ ਆਉਂਦਾ ਹੈ। ਬਾਰਾਂ ਸਾਲ ਦੇ ਕਾਕੇ ਨੇ ਪੁੱਛਿਆ, ਬਾਬਾ ਪਾਣੀ ਨਿਵਾਣ ਵਾਲੇ ਪਾਸੇ ਨੂੰ ਕਿਉਂ ਆਉਂਦਾ ਹੈ? ਉਹ ਤਾਂ ਬਾਰਾਂ ਸਾਲ ਦਾ ਬੱਚਾ, ਸੱਤਰ ਸਾਲ ਦਾ ਬਾਬਾ ਹਜ਼ਾਰ ਦਾ ਨੋਟ ਮੂੰਹ 'ਚ ਪਾ ਕੇ ਤੇ ਕੰਜਰੀ ਨਾਲ ਕਹਿੰਦਾ ਖਿੱਚ ਕੇ ਵਿਖਾ। ਇਹਨੂੰ ਕੌਣ ਪੁੱਛੇਗਾ? ਉਹਨੂੰ ਤਾਂ ਪੁੱਛ ਲੇਗਾ ਕੋਈ ਨਾ ਕੋਈ। ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਬਾਬੇ ਨੂੰ ਤਾਂ ਪੁੱਛ ਲੇਗਾ, ਬਾਬਾ ਤੇਰੀ ਪੰਜਾਂ ਸਾਲਾਂ ਦੀ ਉਮਰ, ਤੇਰੇ ਅੰਦਰ ਕਿੱਡੀ ਕੁ ਖਿੱਚ ਹੈ, ਤੇਰੇ ਕਰਕੇ ਰੱਬ ਧਰਤੀ ਤੇ ਆਇਆ ਤੇ ਹਰਨਾਕਸ਼ ਪਿਆ ਪਾੜਦਾ ਈ, ਕਿੱਡੀ ਕੁ ਤਾਕਤ ਰੱਖਦਾ ਹੈ? ਉਹਨੇ ਆਖਿਆ, ਮੇਰੀ ਰੱਬ ਨਾਲ ਯਾਰੀ, ਜਿਹਦੀ ਰੱਬ ਨਾਲ ਯਾਰੀ ਹੋਵੇ ਦੁਨੀਆ ਤੇ ਉਹਦਾ ਵਾਲ ਵਿੰਗਾ ਨਹੀਂ ਹੁੰਦਾ। ਮਿਰਗੀ ਪੇਖੰਤ ਬਦਕ ਪਰਹਰੇਣ ਲਖੇ ਆਵਦ ਅਹੂ ਯਾਸਰ ਖੇਣ ਗੋਪਾਲੇ। ਨਾਨਕ ਰੋਮ ਨਾ ਛੇਦੇ ਅਤੇ ਬਹੁ ਜਤਨ ਕਰਤਾ ਬਲਵੰਤ ਕਾਰੀ। ਸੇਵੰਤ ਸੂਰਾ ਚਤੁਰ ਦਿਸੇ ਹੋਵੰਤ ਆਗਿਆ ਭਗਵਾਨ ਪੁਰਖੈ। ਨਾਨਕ ਕੀਟੀ ਸਾਚ ਅਕਰਖ ਤੇ। ਨਾਨਕ ਨਿਰੰਕਾਰੀ ਨੇ ਆਖਿਆ, ਜਦੋਂ ਪ੍ਰਮਾਤਮਾ ਆਪਣੀ ਆਈ ਤੇ ਆਵੇ ਬੜਾ ਕੁਝ ਕਰ ਦਿੰਦਾ ਕਾਕਾ। ਪਾਣੀ ਨਿਵਾਣ ਵਾਲੇ ਪਾਸੇ ਨੂੰ ਤਾਂ ਆਉਂਦਾ ਈ, ਇਹਦਾ ਮੇਨ ਧੁਰਾ ਧਰਤੀ ਹੈ। ਐਵੇਂ ਤਿਵੇਂ ਜੀਵ ਰੂਪੀ ਆਤਮਾ ਦਾ ਮੇਨ ਧੁਰਾ ਜੇ ਪਰਮਾਤਮਾ। ਮੈਂ ਪਹਿਲਾਂ ਵੀ ਕਿਹਾ, ਸੌ ਹੱਥ ਰਸਾ ਸਿਰੇ ਤੇ ਗੰਢ। ਬੰਦੇ ਦੇ ਕਰਮ ਕਿਵੇਂ ਬਦਲਦੇ ਨੇ, ਮਾਤਾ ਸੁਲੱਖਣੀ ਦੇ ਕਿਵੇਂ ਬਦਲੇ। ਅੱਧੀ ਮੇਰੀ ਆਰੰਭ ਹੋਈ ਹੈ। ਉਥੋਂ ਦਾ ਚੌਧਰੀ ਪੀ ਕੇ ਦਾਰੂ ਤੇ ਤਪਿਆਣੇ ਦੀ ਧਰਤੀ ਵੱਲ ਨੂੰ ਕਰਕੇ ਮੂੰਹ ਜਦੋਂ ਮਾਰਦਾ ਨਾ ਚਾਂਗਰ, ਸੇਵਾਦਾਰ ਨੇ ਆਖਿਆ, ਬਾਬਾ ਜੀ ਮਲੂਕੇ ਦੀ ਆਵਾਜ਼ ਹੈ, ਚਾਂਗਰਾਂ ਪਈਆਂ ਮਾਰਦਾ ਜੇ। ਦੀਨ ਦੁਨੀਆ ਦੇ ਮਾਲਕ ਨੇ ਆਖਣਾ, ਸਿੱਖਾ ਤੂੰ ਚਾਂਗਰਾਂ ਕਿਉਂ ਸੁਣਦਾ ਓਏ? ਤੂੰ ਨਾਮ ਸੁਣਿਆ ਕਰ, ਤੂੰ ਚਾਂਗਰਾਂ ਨਾ ਸੁਣਿਆ ਕਰ। ਜਿਹੜਾ ਮਾਰਦਾ ਉਹ ਕੁਦਰਤ ਢਾਵੇਗੀ ਉਹਨੂੰ। ਸਮਾਂ ਪਿਆ, ਬੜਿਆਂ ਨੇ ਆਖਿਆ, ਉਹ ਚੌਧਰੀਆ ਏਦਾਂ ਨਾ ਕਰਿਆ ਕਰ, ਇਹ ਰੱਬ ਦਾ ਘਰ ਹੈ। ਰੱਬ ਦੇ ਘਰ ਆ ਕਰਕੇ ਜੇ ਚੰਗਾ ਨਹੀਂ ਕਰੀਦਾ ਤੇ ਮਾੜਾ ਵੀ ਨਹੀਂ ਕਰੀਦਾ। ਜੇ ਚੰਗਾ ਨਹੀਂ ਨਾ ਕਰੀਦਾ ਤੇ ਮਾੜਾ ਵੀ ਨਾ ਕਰ। ਜੇ ਕਿਸੇ ਨੂੰ ਚੁੱਕਣ ਜੋਗਾ ਨਹੀਂ ਤੇ ਕਿਸੇ ਨੂੰ ਸੁੱਟ ਵੀ ਨਾ। ਤੇਰੇ ਕਰਕੇ ਜੇ ਕੋਈ ਡਿੱਗ ਪਿਆ ਨਾ, ਯਾਦ ਰੱਖੀ ਉਹਦੇ ਕੋਲ ਮੁੜ ਕੇ ਚੜਿਆ ਨਹੀਂ ਜਾਣਾ ਤੇ ਤੇਰਾ ਕਰਮ ਲਿਖਿਆ ਜਾਣਾ। ਜਦੋਂ ਕਰਮ ਲਿਖਿਆ ਜਾਣਾ ਨਾ ਤੇ ਕਰਮ ਗਤੀ ਬਲਵਾਨ ਹੋਇਆ ਕਰਦੀ ਹੈ। ਕਹਿੰਦੇ ਨੇ ਮਲੂਕੇ ਨੇ ਚਾਂਗਰ ਮਾਰਨੀ, ਉਹਨੇ ਆਖਿਆ ਜਾ ਚਲੇ ਜਾਓ, ਅੱਠਾਂ ਪਿੰਡਾਂ ਦਾ ਪਰਗਣਾ ਤਰਦਾ, ਮੇਰੇ ਕੋਲ ਅੱਠਾਂ ਪਿੰਡਾਂ ਦਾ ਚੌਧਰੀ। ਉਹਨੂੰ ਹੰਕਾਰ ਹੋਇਆ, ਕੁਦਰਤ ਨੇ ਖੇਡ ਖੇਡੀ, ਉਹਦੇ ਸਰੀਰ ਤੇ ਹੋ ਗਿਆ ਕੋਹੜ, ਉਹਨੂੰ ਚੱਲ ਗਏ ਕਿਰਮ। ਹੁਣ ਰਿਸ਼ਤੇਦਾਰਾਂ ਨੇ ਜਿੰਨਾ ਕੁ ਪੈਸਾ ਹੈਗਾ ਸੀ ਲਾ ਦਿੱਤਾ। ਜਦੋਂ ਬਿਮਾਰੀ ਲੰਮੀ ਚੱਲ ਜੇ ਨਾ ਲੰਮੀ, ਉਦੋਂ ਆਪਣੇ ਵੀ ਛੱਡਦੇ ਵੇਖੇ ਨੇ। ਮੰਜਾ ਬਾਬਿਆਂ ਦੇ ਡੇਰੇ ਤੇ ਪਏ ਨੇ ਬੰਬੇ ਦੀ ਧਰਤੀ ਦੇ ਉੱਤੇ, ਕੈਂਸਰ ਦਾ ਇਲਾਜ ਕਰਾਉਣ ਜਾਂਦੇ ਨੇ। ਉੱਥੇ ਸਾਧੂਆਂ ਨੇ ਬਹੁਤ ਵੱਡੀ ਸਰਾਂ ਬਣਾਈ ਹੈ ਟਾਟਾ ਹਸਪੀਟਲ ਦੇ ਲਾਗੇ, ਕਿਉਂਕਿ ਪੰਜਾਬੀ ਭਰਾ ਕੋਈ ਵੀ ਵਰਗ ਜਾਂਦਾ ਸੀ, ਸੜਕਾਂ ਤੇ ਸੌਂਦੇ ਸਨ, ਰਹਿਣ ਨੂੰ ਥਾਂ ਨਹੀਂ। ਉੱਥੇ ਸਰਾਂ ਬਣਾਈ ਜੇ, ਉੱਥੇ ਛੱਡ ਕੇ ਵੀ ਭੱਜਦੇ ਵੇਖੇ ਨੇ। ਜਿਹਦਾ ਰੋਗ ਲੰਮਾ ਹੋ ਜਾਂਦਾ ਨਾ, ਉਹਦੇ ਆਪਣੇ ਛੱਡ ਜਾਂਦੇ ਨੇ। ਮਲੂਕੇ ਨੂੰ ਕੀੜੇ ਪੈ ਗਏ, ਇਹਦਾ ਮੰਜਾ ਚੁੱਕਿਆ। ਜਦੋਂ ਤੁਸੀਂ ਖਡੂਰ ਜਾਓ ਤੇ ਮਗਲਾਣੀ ਨੂੰ ਰਾਹ ਜਾਂਦਾ, ਉਹਨੂੰ ਕਹਿੰਦੇ ਤਰਸਤਾ ਤਿੰਨ ਰਾਹ, ਉੱਥੇ ਰੱਖ ਦਿੱਤਾ ਮੰਜਾ। ਲੰਘਦੇ ਵੜਦੇ ਦਾ ਘੱਟਾ ਪੈਣਾ ਤੇ ਸਰੀਰ ਹੋਰ ਗੁੰਮ ਹੋਇਆ। ਕੋਈ ਮਿੱਤਰ ਪਿਆਰਾ ਆਇਆ, ਉਹਨੇ ਆਖਿਆ ਮਲੂਕਿਆ ਯਾਦ ਰੱਖੋ, ਵੀਹ ਸਾਲ ਪਹਿਲਾਂ ਮੈਂ ਤੈਨੂੰ ਆਖਿਆ ਬਾਬੇ ਦਾ ਘਰ ਹੈ, ਤੂੰ ਨਹੀਂ ਮੰਨੀ ਮੇਰੀ ਇੱਕ ਵੀ। ਹੁਣ ਸੁਣਾ, ਜਦੋਂ ਕੁਦਰਤ ਖੇਡ ਖੇਡਦੀ ਨਾ, ਇਹੋ ਹੀ ਖੇਡਦੀ ਹੈ। ਉਹਨੇ ਤਰਲਾ ਕੀਤਾ, ਠੀਕ ਹੈ, ਇੱਕ ਵੇਰਾ ਮੇਰਾ ਮੰਜਾ ਤਪਿਆਣੇ ਦੀ ਧਰਤੀ ਤੇ ਦਿਖਾੜਾ, ਮੈਨੂੰ ਦਰਸ਼ਨ ਤਾਂ ਕਰਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ। ਉਹਨੇ ਮਿੱਤਰ ਪਿਆਰਿਆਂ ਨੂੰ ਆਵਾਜ਼ ਮਾਰੀ, ਤਪਿਆਣੇ ਦੀ ਧਰਤੀ ਤੇ ਗਿਆ, ਸਰੋਵਰ ਦੇ ਕੰਢੇ ਤੇ ਮੰਜਾ ਰੱਖਿਆ ਤੇ ਭਾਈ ਵੀਰ ਸਿੰਘ ਜੀ ਲਿਖਦੇ, ਤੁਹਾਡੇ ਵਡੇਰੇ ਦਾ ਤਪ ਕਿੱਡਾ ਹੈ। ਜਦੋਂ ਤਪਿਆਣੇ ਦੀ ਧਰਤੀ ਤੋਂ ਤਪ ਕਰਕੇ ਬਾਹਰ ਨੂੰ ਆਉਂਦੇ ਨੇ, ਉਹਨਾਂ ਦੀ ਨਿਗਾਹ ਵਿੱਚ ਨਿਗਾਹ ਪੈ ਜੇ ਤੇ ਬੰਦੇ ਦੇ ਰੋਗ ਕੱਟੇ ਜਾਂਦੇ ਨੇ। ਤਪਿਆਣੇ ਦੀ ਧਰਤੀ ਤੇ ਤਪ ਕਰਕੇ ਆਏ, ਨੇਤਰਾਂ 'ਚ ਰਸ, ਮਲੂਕੇ ਦੀ ਆਵਾਜ਼ ਪਈ। ਜਦੋਂ ਮਲੂਕੇ ਦੇ ਲਾਗੇ ਪਏ ਤੇ ਉਹਦੀ ਨਿਗਾਹ ਪਈ ਤੇ ਉਹਦੇ ਸਰੀਰ 'ਚ ਹਰਕਤ ਆਈ, ਉਹਨੇ ਰਿੜ ਕੇ ਸਰੀਰ ਤੇ ਮੱਥਾ ਟੇਕਿਆ। ਭਾਈ ਵੀਰ ਸਿੰਘ ਜੀ ਲਿਖਦੇ, ਸੱਜੇ ਪੈਰ ਦਾ ਗੂਠਾ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਮਲੂਕੇ ਦੇ ਮੱਥੇ ਨੂੰ ਲੱਗਾ, ਉਹਦੇ ਕਰਮ ਰੋਗ ਕੱਟੇ ਗਏ, ਸਰੀਰ ਨੌ ਬਾਰ ਨੌ ਹੋ ਗਿਆ। ਮਲੂਕਿਆ ਇਹ ਕੀ ਖੇਡਾਂ ਖੇਡਦਾ ਫਿਰਦਾ ਓਏ? ਉਹਨੇ ਆਖਿਆ ਬਾਬਾ ਭੁੱਲ ਗਿਆ, ਅੱਜ ਤੋਂ ਨਹੀਂ ਖੇਡਦਾ, ਦੱਸ ਕਿਹੜੀ ਸੇਵਾ ਕਰਨੀ ਹੈ? ਨਾਨਕ ਨਿਰੰਕਾਰੀ ਹੱਸ ਕੇ ਮੋਢੇ ਤੇ ਹੱਥ ਰੱਖਿਆ, ਕਹਿੰਦੇ ਤੇਰੇ ਕੋਲ ਮਾਮਲਾ ਤਰਦਾ ਓਏ, ਏਦਾਂ ਨਾ ਕਰਿਆ ਕਰ, ਦਸਵੰਧ ਕੱਢਿਆ ਕਰ ਜਾਂ ਬੁੱਲੇ ਲੁੱਟ। ਦੋ ਗੱਲਾਂ ਦਾ ਧਿਆਨ ਰੱਖੀ, ਇੱਕ ਤਮਾਕੂ ਦਾ ਸੇਵਨ ਨਾ ਕਰੀ ਤੇ ਇੱਕ ਮੱਧ ਦਾ ਸੇਵਨ ਨਾ ਕਰੀ, ਦਾਰੂ ਨਾ ਪੀਵੀਂ, ਤਮਾਕੂ ਦਾ ਸੇਵਨ ਨਾ ਕਰੀ, ਜਾਂ ਜਿੱਥੇ ਬੁੱਲੇ ਲੁੱਟਣੇ ਲੁੱਟ, ਤੇ ਤੇਰੀਆਂ ਚੌਧਰਾਂ ਬਣੀਆਂ ਰਹਿਣਗੀਆਂ। ਅੱਠ ਸਾਲ ਲੰਘੇ, ਅੱਠ ਸਾਲ ਨਾ ਮਿਰਗੀ ਦਾ ਦੌਰਾ ਪਿਆ, ਨਾ ਕੋੜ੍ਹ ਦਾ ਰੋਗ ਹੋਇਆ। ਤੂਤੀ ਬੋਲਦੀ ਸੀ, ਤੂਤੀ ਮਲੂਕੇ ਚੌਧਰੀ ਦੀ। ਅੱਠ ਸਾਲ ਲੰਘ ਗਏ, ਅੱਠਾਂ ਸਾਲਾਂ ਬਾਅਦ ਸੰਗਤ ਹੋ ਗਈ ਮਾੜਿਆਂ ਦੀ। ਮਾੜਾ ਕਿਦਾਂ ਦਾ ਹੈ? ਬਾਬਾ ਕਬੀਰ ਜੀ ਕਹਿੰਦੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਏ ਸਾਕਤ ਸੰਗ ਨਾ ਏਰ। ਬਾਬੇ ਕਬੀਰ ਨੇ ਆਖਿਆ ਮਾੜੇ ਬੰਦੇ ਦੀ ਸੰਗਤ ਏਦਾਂ ਜਿਵੇਂ ਬੇਰੀ ਦਾ ਰੁੱਖ, ਕੇਲੇ ਦੇ ਪੱਤੇ ਹਵਾ ਦੇ ਮਜ਼ੇ ਲੈਣ ਨੂੰ ਝੁੱਲਦੇ ਨੇ, ਉਹਦੇ ਕੰਡੇ ਪਾੜ ਕੇ ਸੁੱਟ ਦਿੰਦੇ ਨੇ। ਮਾੜੇ ਬੰਦੇ ਦਾ ਸੰਗ ਹੋ ਗਿਆ। ਮਲੂਕਿਆ ਅੱਠਾਂ ਸਾਲਾਂ ਬਾਅਦ ਆਏ ਆ, ਤੇਰੀਆਂ ਚੌਧਰਾਂ ਬਣੀਆਂ ਰਹਿਣ ਗਈਆਂ, ਮਾਮਲਾ ਪੰਡਾ ਨਾ ਬੰਨ ਕੇ ਲੈ ਕੇ ਆਏ ਆ, ਤੂੰ ਨਹੀਂ ਕਰਨਾ, ਸਾਡਾ ਤਾਂ ਪ੍ਰਬੰਧ ਕਰ, ਕੰਜਰੀ ਦਾ ਪ੍ਰਬੰਧ ਕਰ, ਮੱਧ ਦਾ ਪ੍ਰਬੰਧ ਕਰ, ਦਾਰੂ ਦਾ ਸੇਵਨ ਕਰ, ਕਬਾਬ ਦਾ ਪ੍ਰਬੰਧ ਕਰ। ਅਸੀਂ ਤੇਰੇ ਕੋਲ ਪੰਡਾ ਨਾਲ ਮਾਮਲਾ ਲੈ ਕੇ ਆਏ ਆ। ਜੇ ਤੈਨੂੰ ਤੇਰੇ ਗੁਰੂ ਨੇ ਵਰਜਿਆ ਤੇ ਕੋਈ ਗੱਲ ਨਹੀਂ, ਤੈਨੂੰ ਨਹੀਂ ਆਖਾਂਗੇ। ਇਹਦੀ ਸੰਗਤ ਹੋ ਗਈ ਮਾੜਿਆਂ ਦੀ। ਤੁਸੀਂ ਕਹਿੰਦੇ ਨਾ ਮਾੜਾ ਬੰਦਾ ਕੀ ਕਰਦਾ ਹੈ, ਆ ਵੇਖਿਓ ਕੀ ਕਰਦਾ ਜੇ ਮਾੜਾ ਬੰਦਾ। ਅੱਠਾਂ ਸਾਲਾਂ ਦੀ ਮਿੱਤਰਤਾਈ ਨਾਨਕ ਨਿਰੰਕਾਰੀ ਨੇ ਅਗਲੇ ਘਰੋਂ ਖਿੱਚ ਕੇ ਲਿਆਂਦਾ ਹੋਵੇ, ਮੋਢੇ ਤੇ ਹੱਥ ਰੱਖਿਆ ਹੋਵੇ ਤੇ ਦੋ ਗੱਲਾਂ ਤੋਂ ਮਨਾ ਕੀਤਾ ਹੋਵੇ, ਦਾਰੂ ਨਾ ਪੀਵੀਂ ਤੇ ਤਮਾਕੂ ਦਾ ਸੇਵਨ ਨਾ ਕਰੀਂ। ਬੁੱਲੇ ਲੋਟ ਚੌਧਰੀਆ, ਬੁੱਲੇ ਲੋਟ।
ਦੁਨੀਆ ਦੀਆਂ ਤਾਕਤਾਂ ਤੇਰੇ ਪਹਿਰੇ ਤੇ ਬਣੀਆਂ ਰਹਿਣਗੀਆਂ। ਏਡੀ ਵੱਡੀ ਕਰਾਮਾਤ ਘੁੰਮਦੀ ਹੋਵੇ ਤੇ ਅੱਠ ਸਾਲ ਵੀ ਲੰਘ ਜਾਣ ਤੇ ਬੰਦੇ ਮਾੜੇ ਮਿਲ ਜਾਣ। ਮੱਧ ਲਿਆਂਦੀ ਗਈ, ਕੰਜਰੀ ਦਾ ਨਾਚ ਹੋਇਆ, ਦਾਰੂ ਪੀਤੀ ਗਈ, ਤਿੰਨ ਪਹਿਰ ਰਾਤ ਚਲੀ ਗਈ। ਜਦੋਂ ਕਬਾਬ ਮੁੱਕ ਗਿਆ, ਮੱਧ ਮੁੱਕ ਗਈ, ਸਾਰਾ ਕੁਝ ਠੱਪ ਹੋ ਗਿਆ ਤੇ ਇੱਕ ਪਹਿਰ ਰਾਤ ਰਹਿ ਗਈ, ਤਿੰਨ ਪਹਿਰ ਰਾਤ ਉੱਜੜ ਗਈ ਹੈ। ਉਹਨਾਂ ਦੇ ਵਿੱਚੋਂ ਝਵਾਲ ਵਾਲੇ ਚੌਧਰੀ ਨੇ ਕਿਤੇ ਗਲਾਸੀ 'ਚ ਘੁੱਟ ਪਾਈ ਸੀ, ਉਹਨੇ ਆਪਣੇ ਕੋਲ ਰੱਖੀ ਵੀ ਅੱਜ ਮਿੱਤਰ ਨੂੰ ਪਿਉਣੀ ਪਿਉਣੀ ਹੈ। ਇਹਦੇ ਕੋਲ ਚਲਿਆ ਗਿਆ ਮਲੂਕਿਆ, ਬਾਹਰ ਨਿਕਲ ਕੇ ਵੇਖ, ਰਸ ਠੰਡਾ ਪੈ ਗਿਆ ਈ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਮੇਰੀ ਤੇਰੇ ਨਾਲ ਮਿੱਤਰਤਾਈ ਹੈ, ਮੈਂ ਤੇਰੇ ਲਾਗੇ ਆ, ਆ ਘੁੱਟ ਪੀ ਲਾ, ਮੈਂ ਤੇਰੇ ਵਾਸਤੇ ਰੱਖੀ ਹੈ। ਅੰਦਰ ਵੜ ਕੇ ਬੈਠਾ ਰਹੀ, ਗੁਰੂ ਨੂੰ ਕਿਹੜਾ ਪਤਾ ਲੱਗਣਾ ਤੂੰ ਮੱਧ ਪੀਤੀ ਹੈ। ਮਲੂਕੇ ਦੀ ਸੰਗਤ ਹੋ ਗਈ ਮਾੜਿਆਂ ਦੀ, ਇਹਨੇ ਗਲਾਸੀ ਚੋਂ ਅੰਦਰ ਕੀਤੀ। ਗੁਰਬਾਣੀ ਕਹਿੰਦੀ ਜਦੋਂ ਅੰਦਰ ਗਈ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ। ਇਹ ਮਹੱਲਾਂ ਤੇ ਚੜ੍ਹ ਗਿਆ। ਇਹਨੇ ਤਪਿਆਣੇ ਵੱਲ ਨੂੰ ਮੂੰਹ ਕਰਕੇ ਜਦੋਂ ਚਾਂਗਰ ਮਾਰੀ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਿਨ ਦੇ ਚੜ੍ਹਾਅ ਦੇ ਨਾਲ ਤਪ ਕਰਕੇ ਬਾਹਰ ਆ ਰਹੇ ਸਨ। ਆਵਾਜ਼ ਪਈ, ਸੇਵਾਦਾਰ ਨੇ ਆਖਿਆ, ਬਾਬਾ ਜੀ ਮਲੂਕੇ ਚੌਧਰੀ ਦੀ ਆਵਾਜ਼ ਹੈ, ਮੈਨੂੰ ਲੱਗਦਾ ਇਹਨੇ ਮੱਧ ਪੀ ਲਈ ਹੈ। ਦੂਜੀ ਵੇਰਾ ਫੇਰ ਕਹਿੰਦਾ, ਉਹ ਗੁਰੂਆ ਤੇਰੀ ਸਿੱਖੀ ਛੱਡੀ, ਨਾਲੇ ਚਾਂਗਰ ਮਾਰੀ। ਜਦੋਂ ਤੀਜੀ ਵੇਰਾ ਆਖਿਆ, ਗੁਰੂਆ ਤੇਰੀ ਸਿੱਖੀ ਛੱਡੀ, ਇਧਰੋਂ ਤਿੰਨਾਂ ਲੋਕਾਂ ਦੇ ਮਾਲਕ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਤਪਿਆਣੇ ਦੀ ਧਰਤੀ ਤੇ ਖਲੋ ਕੇ ਮਲੂਕੇ ਵੱਲ ਨੂੰ ਮੂੰਹ ਕੀਤਾ, ਚੰਗਾ ਮਲੂਕਿਆ, ਜੇ ਤੂੰ ਸਾਡੀ ਸਿੱਖੀ ਛੱਡੀ, ਅਸਾਂ ਤੇਰੀ ਮਿਰਗੀ ਛੱਡੀ। ਮਿਰਗੀ ਦਾ ਦੌਰਾ ਪੈ ਗਿਆ, ਉੱਤੋਂ ਡਿੱਗਾ, ਧੌਣ ਦਾ ਮਣਕਾ ਟੁੱਟ ਗਿਆ, ਪੱਲੇ ਕੱਖ ਨਹੀਂ ਪਿਆ। ਦੱਦੈ ਦੋਸ਼ ਨਾ ਦੀਜੈ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ। ਬਣਦਾ ਕੀ ਹੈ? ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ, ਤੁਮ ਸਮਸਰ ਨਹੀਂ ਦਿਆਲ, ਮੋਹਿ ਸਮਸਰ ਪਾਪੀ। ਬਣਦਾ ਕੀ ਹੈ? ਨਰਪ ਕੰਨਿਆ ਕੇ ਕਾਰਨੇ, ਇੱਕ ਭਇਆ ਪੇਖ ਧਾਰੀ, ਕਾਮਾ ਰਥੀ ਸਵਾਰਥੀ ਵਾਕੀ ਪੈ ਸਵਾਰੀ। ਤਵ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨ ਨਾਸੇ, ਸਿੰਘ ਸ਼ਰਨ ਕਤ ਜਾਈਐ ਜੋ ਜੰਬਕ ਗਰਾਸੇ। ਏਕ ਬੂੰਦ ਜਲ ਕਾਰਨੇ ਚਾਤਰਕ ਦੁਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਪੁਨ ਕਾਮ ਨਾ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਮੂਏ ਨੌਕਾ ਮਿਲੇ ਕੋ ਕਹਾਂ ਚੜਾਵੋ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜਦੋਂ ਆ ਅਵਸਥਾ ਬਣਦੀ ਹੈ, ਉਦੋਂ ਪੁਕਾਰ ਨਿਕਲਦੀ ਹੈ, ਮਹਾਰਾਜ ਮਨ ਵਸ ਆਵੇ ਨਾਨਕਾ ਤੇ ਪੂਰਨ ਕਿਰਪਾ ਹੋਏ, ਤੇਰੀ ਪੂਰਨ ਰਹਿਮਤ ਹੋ ਜਾਵੇ, ਮਨ ਰੂਪੀ ਭਾਂਡਾ ਗੁਰੂ ਰੂਪੀ ਸਾਗਰ ਵੱਲ ਨੂੰ ਟੇਢਾ ਹੋ ਜਾਵੇ, ਇਹਦੇ ਅੰਦਰ ਨਾਮ ਦੀ ਝਲਕ ਪੈ ਜਾਵੇ। ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ, ਉਹ ਤਤ ਬੇਤੇ ਬਣ ਜਾਂਦੇ ਨੇ।